ਜਲੰਧਰ ਦੇ ਵਿੱਚ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਸੀ। ਇੱਕ ਪੁੱਤਰ ਦੇ ਵੱਲੋਂ ਆਪਣੀ ਮਾਤਾ, ਪਿਤਾ ਅਤੇ ਭਰਾ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਸੀ ਅਤੇ ਹੁਣ ਇਸ ਤੀਰੇ ਕਤਲ ਕੇਸ ਦੇ ਵਿੱਚ ਥਾਣਾ ਇੰਚਾਰਜ ਅਮਨ ਸੈਣੀ ਨੇ ਦੱਸਿਆ ਕਿ ਪੁੱਤਰ ਨੇ ਆਪਣੇ ਮਾਤਾ, ਪਿਤਾ ਅਤੇ ਭਰਾ ਦਾ ਕਤਲ ਜਾਇਦਾਦ ਨੂੰ ਲੈ ਕੇ ਕੀਤਾ ਹੈ ਅਤੇ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਸੀ ਅਤੇ ਉਹਨਾਂ ਦੀ ਟੀਮ ਨੇ ਤੁਰੰਤ ਉਸ ਨੂੰ ਕਾਬੂ ਕਰ ਲਿਆ ਅਤੇ ਫਿਲਹਾਲ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁੱਛਗਿੱਛ ਕੀਤੀ ਜਾਵੇਗੀ।
ਸਰ, ਹਜੇ ਤੱਕ ਕੀ ਇਨਵੈਸਟੀਗੇਸ਼ਨ ਪਤਾ ਲੱਗਾ ਹੈਗਾ?
ਕਿਸੇ ਦਾ
ਸਰ, ਜਿਹੜਾ ਮਰਡਰ ਜਿਹੜਾ ਤੁਸੀਂ ਫੜਿਆ ਹੈਗਾ ਵੈ, ਕੀ ਕੀ ਪਰਪਸ ਵਿੱਚ ਹੈ, ਉਹਨੇ ਗੱਲਾਂ ਕਬੂਲੀਆਂ ਹੈਗੀਆਂ?
ਜਿਹੜਾ ਇਹ ਹੋਇਆ ਹੈ, ਤੁਹਾਨੂੰ ਦੱਸਿਆ ਸੀ ਕੱਲ੍ਹ ਕਿ ਤਿੰਨ ਬੰਦਿਆਂ ਦਾ ਇੱਥੇ ਮਰਡਰ ਹੋਇਆ ਸੀਗਾ। ਇਹ ਇੱਕ ਮਾਤਾ ਪਿਤਾ ਨੇ ਤੇ ਇੱਕ ਉਹਨਾਂ ਦਾ ਭਰਾ ਹੈ, ਤੇ ਜੋ ਉਹਦੇ ਵਿੱਚ ਇੱਕ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ, ਉਨਾਸੀ ਨੰਬਰ ਐਫ ਆਈ ਆਰ ਤਿੰਨ ਸੌ ਦੋ ਦੇ ਵਿੱਚ ਰਜਿਸਟਰ ਕੀਤੀ ਗਈ ਹੈ। ਤੇ ਉਸ ਤੋਂ ਬਾਅਦ ਕਬਜ਼ਾ ਪੁਲਿਸ ਲੈ ਕੇ ਬੋਡੀ ਨੂੰ ਸਿਵਲ ਹਸਪਤਾਲ ਜਮ੍ਹਾਂ ਕਰਾਇਆ ਗਿਆ। ਤੇ ਉਸ
ਸਰ, ਮੁਲਜ਼ਮ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਹੈ? ਕਿਉਂਕਿ ਕਈ ਕਈ ਗੱਲਾਂ ਆ ਰਹੀ ਕਿ ਉਹਨੇ ਸਰੈਂਡਰ ਕੀਤਾ, ਸਰੈਂਡਰ ਕੀਤਾ ਜਾਂ ਫਿਰ ਗ੍ਰਿਫਤਾਰੀ ਹੋਈ ਹੈ?
ਨਹੀਂ ਜੀ ਨਹੀਂ, ਉਹਨੂੰ ਅਰੈਸਟ ਕੀਤਾ ਗਿਆ ਹੈ ਪ੍ਰੋਪਰ ਚੈਨਲ ਉਹਨੂੰ ਅਰੈਸਟ। ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀ ਮਗਰ, ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਨਾਲ ਦੇ ਨਾਲ ਹੀ ਉਹਦੇ ਮਗਰ ਟੀਮਾਂ ਲੱਗ ਗਈਆਂ ਸੀ
ਯਾਨੀ ਸਰ, ਵਾਈਫ
ਸਰ, ਪਤਾ
ਅਲੱਗ-ਅਲੱਗ ਵੱਖ-ਵੱਖ ਤੋਂ।
ਦਾ ਰੋਲ ਵੀ ਕੋਈ ਨਜ਼ਰ ਆ ਰਿਹਾ ਵਾ?
ਲੱਗਾ ਪਤਾ ਲੱਗਾ ਕਿ ਕਿਉਂ ਉਸ ਦੇ ਵੱਲੋਂ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਜੋ ਹਜੇ ਤੱਕ ਦੇ ਹਜੇ ਤੱਕ ਅਸੀਂ ਉਹਨੂੰ ਅਰੈਸਟ ਹੀ ਕੀਤਾ, ਹਜੇ ਫਰਦਰ ਉਹਦੀ ਇੰਟਰੋਗੇਸ਼ਨ 'ਚ ਸਾਨੂੰ ਪਤਾ ਲੱਗੇਗਾ। ਪਰ ਜੋ ਪ੍ਰੀਲਿਮਿਨਰੀ ਤੌਰ 'ਤੇ ਪਤਾ ਲੱਗਿਆ ਹੈ ਆਸ ਪੜੋਸ ਦੇ ਲੋਕਾਂ ਤੋਂ ਜਾਂ ਜੋ ਉਹਦੇ ਰਿਲੇਟਿਵਸ ਉਹਨਾਂ ਤੋਂ ਪਤਾ ਲੱਗਿਆ ਕਿ ਇਹਨਾਂ ਦਾ ਆਪਸ 'ਚ ਫੈਮਿਲੀ ਦਾ ਪ੍ਰਾਪਰਟੀ ਨੂੰ ਲੈ ਕੇ ਥੋੜ੍ਹਾ ਡਿਸਪਿਊਟ ਚੱਲ ਰਿਹਾ ਸੀ, ਜਿਹਦੇ ਕਰਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਸਰ, ਵਾਈਫ ਦਾ ਰੋਲ ਨਜ਼ਰ ਆ ਰਿਹਾ ਕਿ ਇਕੱਲੇ ਬੇਟੇ ਨੇ ਹੀ ਵਾਰ?
ਉਹ ਤਾਂ ਫਰਦਰ ਇਨਵੈਸਟੀਗੇਸ਼ਨ 'ਚ ਪਤਾ ਲੱਗੇਗਾ ਜੀ, ਹਜੇ ਤੱਕ ਤਾਂ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਫਰਦਰ ਇਨਵੈਸਟੀਗੇਸ਼ਨ ਜੋ ਵੀ ਆਏਗੀ, ਹਜੇ ਤੱਕ ਤਾਂ ਉਹਨੂੰ ਫੜਿਆ ਹੈ, ਉਹਨੂੰ ਹਜੇ ਕੋਰਟ 'ਚ ਪੇਸ਼ ਕਰਾਂਗੇ ਤੇ ਫਿਰ ਜੋ ਵੀ।
ਗ੍ਰਿਫਤਾਰ ਕਿੱਥੋਂ ਕੀਤਾ ਗਿਆ ਸਰ?
ਉਹਨੂੰ ਅੱਜ ਹੀ ਸਵੇਰੇ ਕੀਤਾ, ਇੱਕ ਟੀਮ ਸਾਡੀ ਗਈ ਸੀ, ਉਹ ਹੁਣੇ ਆਏ ਆ ਉਹਨੂੰ ਲੈ ਕੇ, ਜੋ ਵੀ ਹੋਏਗਾ ਉਹ ਮੈਂ ਤੁਹਾਨੂੰ ਦੱਸ ਦਾਂਗਾ ਉਹਦੀ।
ਠੀਕ।
SMZ News ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। ਜਲੰਧਰ ਦੇ ਵਿੱਚ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਸੀ। ਇੱਕ ਪੁੱਤਰ ਦੇ ਵੱਲੋਂ ਆਪਣੀ ਮਾਤਾ, ਪਿਤਾ ਅਤੇ ਭਰਾ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਸੀ ਅਤੇ ਹੁਣ ਇਸ ਤੀਰੇ ਕਤਲ ਕੇਸ ਦੇ ਵਿੱਚ ਥਾਣਾ ਇੰਚਾਰਜ ਅਮਨ ਸੈਣੀ ਨੇ ਦੱਸਿਆ ਕਿ ਪੁੱਤਰ ਨੇ ਆਪਣੇ ਮਾਤਾ, ਪਿਤਾ ਅਤੇ ਭਰਾ ਦਾ ਕਤਲ ਜਾਇਦਾਦ ਨੂੰ ਲੈ ਕੇ ਕੀਤਾ ਹੈ ਅਤੇ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਸੀ ਅਤੇ ਉਹਨਾਂ ਦੀ ਟੀਮ ਨੇ ਤੁਰੰਤ ਉਸ ਨੂੰ ਕਾਬੂ ਕਰ ਲਿਆ ਅਤੇ ਫਿਲਹਾਲ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁੱਛਗਿੱਛ ਕੀਤੀ ਜਾਵੇਗੀ।
ਸਰ, ਹਜੇ ਤੱਕ ਕੀ ਇਨਵੈਸਟੀਗੇਸ਼ਨ ਪਤਾ ਲੱਗਾ ਹੈਗਾ?
ਕਿਸੇ ਦਾ
ਸਰ, ਜਿਹੜਾ ਮਰਡਰ ਜਿਹੜਾ ਤੁਸੀਂ ਫੜਿਆ ਹੈਗਾ ਵੈ, ਕੀ ਕੀ ਪਰਪਸ ਵਿੱਚ ਹੈ, ਉਹਨੇ ਗੱਲਾਂ ਕਬੂਲੀਆਂ ਹੈਗੀਆਂ?
ਜਿਹੜਾ ਇਹ ਹੋਇਆ ਹੈ, ਤੁਹਾਨੂੰ ਦੱਸਿਆ ਸੀ ਕੱਲ੍ਹ ਕਿ ਤਿੰਨ ਬੰਦਿਆਂ ਦਾ ਇੱਥੇ ਮਰਡਰ ਹੋਇਆ ਸੀਗਾ। ਇਹ ਇੱਕ ਮਾਤਾ ਪਿਤਾ ਨੇ ਤੇ ਇੱਕ ਉਹਨਾਂ ਦਾ ਭਰਾ ਹੈ, ਤੇ ਜੋ ਉਹਦੇ ਵਿੱਚ ਇੱਕ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ, ਉਨਾਸੀ ਨੰਬਰ ਐਫ ਆਈ ਆਰ ਤਿੰਨ ਸੌ ਦੋ ਦੇ ਵਿੱਚ ਰਜਿਸਟਰ ਕੀਤੀ ਗਈ ਹੈ। ਤੇ ਉਸ ਤੋਂ ਬਾਅਦ ਕਬਜ਼ਾ ਪੁਲਿਸ ਲੈ ਕੇ ਬੋਡੀ ਨੂੰ ਸਿਵਲ ਹਸਪਤਾਲ ਜਮ੍ਹਾਂ ਕਰਾਇਆ ਗਿਆ। ਤੇ ਉਸ
ਸਰ, ਮੁਲਜ਼ਮ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਹੈ? ਕਿਉਂਕਿ ਕਈ ਕਈ ਗੱਲਾਂ ਆ ਰਹੀ ਕਿ ਉਹਨੇ ਸਰੈਂਡਰ ਕੀਤਾ, ਸਰੈਂਡਰ ਕੀਤਾ ਜਾਂ ਫਿਰ ਗ੍ਰਿਫਤਾਰੀ ਹੋਈ ਹੈ?
ਨਹੀਂ ਜੀ ਨਹੀਂ, ਉਹਨੂੰ ਅਰੈਸਟ ਕੀਤਾ ਗਿਆ ਹੈ ਪ੍ਰੋਪਰ ਚੈਨਲ ਉਹਨੂੰ ਅਰੈਸਟ। ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀ ਮਗਰ, ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਨਾਲ ਦੇ ਨਾਲ ਹੀ ਉਹਦੇ ਮਗਰ ਟੀਮਾਂ ਲੱਗ ਗਈਆਂ ਸੀ
ਯਾਨੀ ਸਰ, ਵਾਈਫ ਦਾ
ਸਰ, ਪਤਾ
ਅਲੱਗ-ਅਲੱਗ ਵੱਖ-ਵੱਖ ਤੋਂ।
ਰੋਲ ਵੀ ਕੋਈ ਨਜ਼ਰ ਆ ਰਿਹਾ ਵਾ?
ਲੱਗਾ ਪਤਾ ਲੱਗਾ ਕਿ ਕਿਉਂ ਉਸ ਦੇ ਵੱਲੋਂ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਜੋ ਹਜੇ ਤੱਕ ਦੇ ਹਜੇ ਤੱਕ ਅਸੀਂ ਉਹਨੂੰ ਅਰੈਸਟ ਹੀ ਕੀਤਾ, ਹਜੇ ਫਰਦਰ ਉਹਦੀ ਇੰਟਰੋਗੇਸ਼ਨ 'ਚ ਸਾਨੂੰ ਪਤਾ ਲੱਗੇਗਾ। ਪਰ ਜੋ ਪ੍ਰੀਲਿਮਿਨਰੀ ਤੌਰ 'ਤੇ ਪਤਾ ਲੱਗਿਆ ਹੈ ਆਸ ਪੜੋਸ ਦੇ ਲੋਕਾਂ ਤੋਂ ਜਾਂ ਜੋ ਉਹਦੇ ਰਿਲੇਟਿਵਸ ਉਹਨਾਂ ਤੋਂ ਪਤਾ ਲੱਗਿਆ ਕਿ ਇਹਨਾਂ ਦਾ ਆਪਸ 'ਚ ਫੈਮਿਲੀ ਦਾ ਪ੍ਰਾਪਰਟੀ ਨੂੰ ਲੈ ਕੇ ਥੋੜ੍ਹਾ ਡਿਸਪਿਊਟ ਚੱਲ ਰਿਹਾ ਸੀ, ਜਿਹਦੇ ਕਰਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਸਰ, ਵਾਈਫ ਦਾ ਰੋਲ ਨਜ਼ਰ ਆ ਰਿਹਾ ਕਿ ਇਕੱਲੇ ਬੇਟੇ ਨੇ ਹੀ ਵਾਰ?
ਉਹ ਤਾਂ ਫਰਦਰ ਇਨਵੈਸਟੀਗੇਸ਼ਨ ਪਤਾ ਲੱਗੇਗਾ ਜੀ, ਹਜੇ ਤੱਕ ਤੇ ਕੋਈ ਇੱਦਾਂ ਦੀ ਗੱਲ ਨਹੀਂ ਹੈ। ਫਰਦਰ ਇਨਵੈਸਟੀਗੇਸ਼ਨ ਜੋ ਵੀ ਆਏਗੀ, ਹਜੇ ਤੱਕ ਤਾਂ ਉਹਨੂੰ ਫੜਿਆ ਹੈ, ਉਹਨੂੰ ਹਜੇ ਕੋਰਟ 'ਚ ਪੇਸ਼ ਕਰਾਂਗੇ ਤੇ ਫਿਰ ਜੋ ਵੀ।
ਗ੍ਰਿਫਤਾਰ ਕਿੱਥੋਂ ਕੀਤਾ ਗਿਆ ਸਰ ਇਹ?
ਉਹਨੂੰ ਅੱਜ ਹੀ ਸਵੇਰੇ ਕੀਤਾ ਹੋਇਆ, ਇੱਕ ਟੀਮ ਸਾਡੀ ਗਈ ਸੀ, ਉਹ ਹੁਣੇ ਆਏ ਆ ਉਹਨੂੰ ਲੈ ਕੇ, ਜੋ ਵੀ ਹੋਏਗਾ ਉਹ ਮੈਂ ਤੁਹਾਨੂੰ ਦੱਸ ਦਾਂਗਾ ਉਹਦੀ।
ਠੀਕ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।